ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਵੀਰੋ ਦੋ ਮੁੱਦਿਆਂ ਤੇ ਗੱਲ ਕਰਨੀ ਆ, ਇੱਕ ਗੈਂਗਸਟਰਵਾਦ ਤੇ ਤੇ ਇੱਕ ਜਿਵੇਂ ਸੋਸ਼ਲ ਮੀਡੀਆ ਤੇ। ਗੈਂਗਸਟਰਵਾਦ ਆ 2025 ਦਾ ਜਿਹੜਾ ਵਰ੍ਹਾ ਹੈਗਾ, ਇਹਦੇ ਵਿੱਚ ਬਹੁਤ ਹਾਵੀ ਰਿਹਾ। ਤੁਸੀਂ ਵੇਖਿਆ ਵੀ ਵੱਡੇ ਸ਼ਹਿਰਾਂ ਦੇ ਵਿੱਚ ਕਈ ਥਾਈਂ ਵਪਾਰੀਆਂ ਵੱਲੋਂ ਧਰਨੇ ਵੀ ਦਿੱਤੇ ਗਏ, ਮਾਨਸਾ ਦੇ ਵਿੱਚ ਵੀ ਦਿੱਤਾ ਗਿਆ ਸੀ। ਕਈ ਵਪਾਰੀਆਂ ਦੀ ਗੈਂਗਸਟਰਾਂ ਵੱਲੋਂ ਹੱਤਿਆ ਵੀ ਕੀਤੀ ਗਈ। ਯਾਨੀ ਕਿ ਫਿਰੌਤੀਆਂ ਦਾ ਮੁੱਦਾ ਆਮ ਹੀ ਚਰਚਾ ਦਾ ਵਿਸ਼ਾ ਬਣਿਆ ਰਿਹਾ। ਜਿਹੜਾ ਗੈਂਗਸਟਰਵਾਦ ਆ ਪੰਜਾਬ ਦੇ ਉੱਤੇ ਬਹੁਤ ਭਾਰੂ ਰਿਹਾ। 2026 ਦੇ ਵਿੱਚ ਵੀ ਜਿਹੜੇ ਗੈਂਗਸਟਰਵਾਦ, ਹੁਣ ਤੁਸੀਂ 25 ਦੇ ਵਿੱਚ ਵੇਖਿਓ ਵੀ ਜਿਹੜੀ ਤਰਨਤਾਰਨ ਚੋਣ ਹੋਈ ਸੀ, ਅਕਾਲੀ ਦਲ ਨੇ ਟਿਕਟ ਦਿੱਤੀ ਸੀ, ਉਹ ਵੀ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਸੀਗੇ, ਉਹਨਾਂ ਨੂੰ ਕਾਫੀ ਵੋਟ ਪੈ ਗਈ। ਤੇ ਫਿਰ ਤੁਸੀਂ ਦੇਖਿਆ ਜਿਹੜਾ ਗੁਰਪ੍ਰੀਤ ਸਿੰਘ ਸੇਖੋਂ ਆ, ਉਹ ਜੇਲ੍ਹ ਦੇ ਵਿੱਚੋਂ ਆਏ ਸੀ ਰਿਹਾਅ ਹੋ ਕੇ, ਉਹਨਾਂ ਦੀਆਂ ਦੋ ਸ਼ਾਦੀਆਂ ਹੋਈਆਂ, ਉਹਨਾਂ ਦੀਆਂ ਪਤਨੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੀ ਸੀ, ਉਹ ਦੋਹੇਂ ਟਿਕਟਾਂ ਜਿੱਤ ਗਏ। 2026 ਦੇ ਵਿੱਚ ਮੈਂ ਇਉਂ ਨਹੀਂ ਕਹਿੰਦਾ ਵੀ ਕੋਈ ਗੈਂਗਸਟਰ ਵੀ ਚੋਣ ਲੜਨ ਦਾ ਉਹਨਾਂ ਨੂੰ ਅਧਿਕਾਰ ਨਹੀਂ, ਅਧਿਕਾਰ ਸਭ ਨੂੰ ਆ, ਇਹ ਵੋਟ ਲੋਕਾਂ ਨੇ ਪਾਉਣੀ ਆ। ਪਰ ਮਸਲਾ ਇਹ ਆ ਭਰਾਵੋ, ਇੱਕ ਪਾਸੇ ਤਾਂ ਅਸੀਂ ਆਖ ਰਹੇ ਹਾਂ ਵੀ ਜਿਹੜੇ ਗੈਂਗਸਟਰਵਾਦ ਆ ਪੰਜਾਬ ਦੇ ਵਿੱਚ ਉਹ ਵੱਧ ਰਿਹਾ ਦਿਨੋਂ ਦਿਨ। ਅੱਗੇ ਗੈਂਗਸਟਰ ਹੁੰਦੇ ਸੀ, ਸੁਣਦੇ ਹੁੰਦੇ ਸੀ ਬੰਬੇ ਫਿਲਮ ਇੰਡਸਟਰੀ 'ਚ ਫਿਰੌਤੀਆਂ ਫਰੂਤੀਆਂ ਮੰਗਦੇ ਹੁੰਦੇ ਸੀ, ਜਾਂ ਡਿੰਪੀ ਚੰਦਭਾਨ ਦਾ ਨਾਂ ਆਉਂਦਾ ਸੀ। ਕਦੇ ਪੰਜਾਬ ਦੇ ਵਿੱਚੋਂ ਕਦੇ ਕਿਸੇ ਦੀ ਕੋਈ ਨਹੀਂ ਸੁਣੀ ਵੀ ਛੋਟੇ ਛੋਟੇ ਵਪਾਰੀਆਂ ਤੋਂ ਫਿਰੌਤੀਆਂ ਮੰਗਦੇ ਆ। ਜਿਹੜਾ ਇਹ ਚੋਣਾਂ ਦੇ ਵਿੱਚ ਨਵਾਂ ਪ੍ਰੈਕਟੀਕਲ ਹੋਇਆ 25 ਦੇ ਵਿੱਚ ਗੈਂਗਸਟਰਾਂ ਨੂੰ ਟਿਕਟ ਦੇਣ ਦਾ, ਉਹਨਾਂ ਨੂੰ ਰੁਝਾਨ ਬਹੁਤ ਚੰਗੇ ਮਿਲਿਆ, ਗੈਂਗਸਟਰਾਂ ਨੂੰ ਵੋਟ ਬਹੁਤ ਪਈ ਆ। ਇਹ ਰੁਝਾਨ ਇਹਨਾਂ ਨੇ ਪ੍ਰੈਕਟੀਕਲ 2026 'ਚ ਵੀ ਕਰਨਾ। ਇਹ ਜ਼ਿੰਮੇਵਾਰ ਇਹਦੇ ਲਈ ਕੌਣ ਆ? ਵੋਟਰ ਜ਼ਿੰਮੇਵਾਰ ਆ। ਤੇ ਜਿਹੜਾ ਸੋਸ਼ਲ ਮੀਡੀਆ ਹੈਗਾ, ਇਹਦੇ ਵਿੱਚ ਤੁਸੀਂ ਇਉਂ ਦੇਖ ਲਓ ਵੀ ਜਦੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਦਾ ਜਨਮ ਹੀ ਸੋਸ਼ਲ ਮੀਡੀਆ ਤੋਂ ਹੋਇਆ। ਪਹਿਲਾਂ ਫੇਕ ਆਈਡੀਆਂ ਵਾਲੇ ਆਉਂਦੇ ਹੁੰਦੇ ਸੀਗੇ, ਜਿਹੜੀਆਂ ਲੌਕ ਆਈਡੀਆਂ ਹੁੰਦੀਆਂ। ਰਾਜਨੀਤੀ ਆਪਦੇ ਬੱਚਿਆਂ ਨੂੰ ਸਿਖਾਇਆ ਕਰੋ। ਜਿਹੜਾ ਗੁਰੂ ਸਾਹਿਬ ਨੇ ਆਖਿਆ ਸੀਗਾ, 52 ਹੁਕਮ ਦਿੱਤੇ ਆ, ਉਹਨਾਂ 'ਚ ਇੱਕ ਹੁਕਮ ਇਹ ਵੀ ਸੀ ਵੀ ਰਾਜਨੀਤੀ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਇਆ ਕਰੋ, ਉਹਨੂੰ ਪਤਾ ਹੋਵੇ ਚੰਗੇ ਮਾੜੇ ਦਾ। ਜਿਹੜਾ ਸੋਸ਼ਲ ਮੀਡੀਆ, ਇਹਦੇ ਤੇ ਹੁਣ ਸੁਖਬੀਰ ਬਾਦਲ ਲਈ 2026-25 ਦਾ ਵਰ੍ਹਾ ਸੀ ਜਿਹੜਾ, ਇਹਦਾ ਕਾਫੀ ਸੁਧਾਰ ਹੋਇਆ ਸੋਸ਼ਲ ਮੀਡੀਆ ਤੇ। ਉਹਨੇ ਵੇਖ ਲਿਆ ਵੀ ਜਿਹੜੀ ਆਮ ਆਦਮੀ ਪਾਰਟੀ ਆ ਵੀ ਇਹ ਮੈਨੂੰ ਬਦਨਾਮ ਕਰ ਰਹੇ ਆ। ਉਹਨੇ ਫਿਰ ਇੱਕ ਕੰਪਨੀ ਹਾਇਰ ਕੀਤੀ ਆ ਵੀ ਸੁਣਨ ਚ ਆ ਰਿਹਾ ਵੀ 50 ਲੱਖ ਰੁਪਈਆ ਉਹ ਮਹੀਨੇ ਦਾ ਦਿੰਦੇ ਆ। ਹੁਣ ਤੁਸੀਂ ਐਂ ਵੇਖ ਲਓ ਵੀ ਜਿੰਨਾ ਕੁਛ ਉਹ ਕੰਪਨੀ ਹੀ ਅਕਾਲੀ ਦਲ ਦਾ ਚਲਾ ਰਹੀ ਆ। ਅਕਾਲੀ ਦਲ ਦਾ ਅੱਗੇ ਨਾਲੋਂ ਸੁਧਾਰ ਵੀ ਹੋਇਆ ਹੈਗਾ ਸੋਸ਼ਲ ਮੀਡੀਆ ਤੇ।
ਜਿਹੜੀ ਆਮ ਆਦਮੀ ਪਾਰਟੀ ਸੀ, ਜਦੋਂ ਕੋਈ ਅਕਾਲੀ ਦਲ ਦਾ ਕੋਈ ਵੀ ਲੀਡਰ ਅੱਗੇ ਕੋਈ ਪੋਸਟ ਪਾਉਂਦਾ ਸੀ, ਉਹਦੇ ਤੇ ਫੇਕ ਆਈਡੀਆਂ ਵਾਲਿਆਂ ਗਾਲਾਂ ਭਰਾ ਦਿੰਦੇ ਸੀ, ਉਹ ਉਹਨਾਂ ਦੀ ਆਈਡੀਆਂ ਲੌਕ ਹੁੰਦੀਆਂ ਸੀ। ਇਹਦਾ ਮਤਲਬ ਵੀ ਸਾਨੂੰ ਸੋਸ਼ਲ ਮੀਡੀਆ ਦੇ ਉੱਤੇ ਫੇਕ ਆਈਡੀਆਂ ਲਈ ਜਿਹੜੇ ਇਹੀ ਸਾਨੂੰ ਨਚਾਈ ਜਾਂਦੇ ਆ। ਕਦੇ ਸਾਨੂੰ ਅਕਾਲੀ ਦਲ ਨਹੀਂ ਕਰ ਦਿੰਦੇ, ਕਦੇ ਸਾਨੂੰ ਝਾੜੂ ਨਹੀਂ, ਕਦੇ ਕਾਂਗਰਸ ਨਹੀਂ, ਪਰ ਸਾਡਾ ਤਾਂ ਕੋਈ ਵਜੂਦ ਨਹੀਂ ਹੋਇਆ। ਪਰ ਸਾਡੀ ਕੋਈ ਸਮਝ ਨਹੀਂ ਵੀ ਅਸੀਂ ਬੇਸਮਝਿਆਂ ਤੋਂ ਬਿਨਾਂ ਹੀ ਵੋਟਾਂ ਪਾਈ ਜਾਂਦੇ ਆ। ਨਹੀਂ, ਤੁਸੀਂ ਦੇਖਿਆ ਕਰੋ ਭਰਾਵੋ, ਇਹ ਤਾਂ ਕੰਪਨੀਆਂ ਇਹਨਾਂ ਨੇ ਹਾਇਰ ਕੀਤੀਆਂ ਹੋਈਆਂ ਇਸ ਵਾਰ ਸੋਸ਼ਲ ਮੀਡੀਆ ਤੇ, ਇਹਨਾਂ ਨੇ ਹਵਾ ਬਣਾਉਣੀ ਆ ਇਹਨਾਂ ਦੀ। ਇਹ ਤੁਸੀਂ ਵੇਖਣਾ ਬਈ ਜਿਹੜਾ ਇਹ ਉਮੀਦਵਾਰ ਆ, ਵੀ ਇਹ ਉਮੀਦਵਾਰ ਤੁਹਾਡੇ ਲਈ ਕਿੰਨਾ ਕੁ ਲੜਨ ਦੀ ਤਾਕਤ ਰੱਖਦਾ, ਕਿੰਨਾ ਕੁ ਤੁਹਾਡੇ ਨਾਲ ਖੜਦਾ ਗਾ, ਇਹ ਤੁਸੀਂ ਦੇਖਣਾ ਸਾਰਾ ਕੁਝ। ਜੇ ਸੋਸ਼ਲ ਮੀਡੀਆ ਅਨੁਸਾਰ ਚੱਲਣਾ, ਫਿਰ ਜਿਹਨੂੰ ਮਰਜ਼ੀ ਵੋਟਾਂ ਪਾ ਦਿਆ ਕਰੋ। ਇਹ ਸਰਕਾਰਾਂ ਦੀਆਂ ਪਾਲਿਸੀਆਂ ਹੁੰਦੀਆਂ, ਕਿਹਨੂੰ ਚੱਕਣਾ ਤੇ ਕਿਹਨੂੰ ਸਿੱਟਣਾ। ਹੁਣ ਉਹਨਾਂ ਨੇ ਵੇਖ ਲਿਆ, ਉਹ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਹਿਸਾਬ ਆ ਗਿਆ, ਬਸ ਉਹ ਉਵੇਂ ਕਰੀ ਜਾਂਦੇ ਆ। ਮੈਂ ਤੁਹਾਨੂੰ ਫੇਰ ਅਪੀਲ ਕਰਦਾ ਵੀ 2026 ਦਾ ਵਰ੍ਹਾ ਚੋਣ ਵਰ੍ਹਾ ਹੈਗਾ, ਇਹਦੇ ਵਿੱਚ ਕਿਸੇ ਗੈਂਗਸਟਰ ਨੂੰ ਵੋਟ ਨਾ ਪਾਇਓ, ਚਾਹੇ ਕੋਈ ਉਹ ਕਿੰਨਾ ਵੀ ਚੰਗਾ ਹੋਵੇ। ਇਹ ਬਹੁਤ ਮਾੜਾ ਸਾਡੇ ਸਮਾਜ ਲਈ ਜਿਹੜਾ ਗੈਂਗਸਟਰਵਾਦ ਆ। ਕੱਲ੍ਹ ਨੂੰ ਇੱਕ ਆਹ ਜਿਹੜੇ ਮੀਡੀਆ ਦੇ ਵਿੱਚ ਜਿਹੜੇ ਆਉਂਦੇ ਆ, ਤੁਸੀਂ ਵੇਖਿਆ ਕਰੋ, ਯੂਟਿਊਬਰ ਬਣੇ ਆ, ਇਹ ਕੋਈ ਵੀ ਜੇਲ੍ਹ ਚੋਂ ਆਇਆ, ਚਾਹੇ ਕੋਈ ਚੋਰ ਆਇਆ, ਚਾਹੇ ਕੋਈ ਡਾਕੂ ਆਇਆ, ਚਾਹੇ ਕੋਈ ਗੈਂਗਸਟਰ ਆ, ਹਰੇਕ ਦੀ ਇੰਟਰਵਿਊ ਕਰਨ ਲੱਗ ਜਾਂਦੇ ਆ। ਦੱਸੋ, ਉਹਨਾਂ ਦੀ ਪ੍ਰਾਪਤੀਆਂ ਲੋਕਾਂ ਨੂੰ ਦੱਸਦੇ ਆ, ਉਹ ਗਾਹਾਂ ਨਵੇਂ ਮੁੰਡੇ ਸੁਣਦੇ ਆ, ਉਹਨਾਂ ਤੇ ਪ੍ਰਭਾਵ ਪੈਂਦਾ। ਅਗਲਾ ਕਹਿੰਦਾ ਇਹਦੀ ਇੰਟਰਵਿਊ ਲੈਂਦੇ ਆ, ਇਹਨੇ ਤਾਂ ਬਹੁਤ ਚੰਗਾ ਕੰਮ ਕੀਤਾ, ਕੱਲ੍ਹ ਨੂੰ ਮੇਰੀ ਵੀ ਇੰਟਰਵਿਊ ਲੈਣਗੇ। ਹਲੇ ਤਾਂ ਵੀਰੋ ਅੱਧੇ ਬੱਚੇ ਸਾਡੇ ਵਿਦੇਸ਼ਾਂ ਚਲੇ ਗਏ, ਤਾਂ ਕਰਕੇ ਲੜਾਈਆਂ ਪੜਾਈਆਂ ਨਹੀਂ ਸੀ ਹੁੰਦੀਆਂ। ਹੁਣ ਜੇ ਤੁਸੀਂ ਦੇਖੋਗੇ, ਸਾਡੀ ਨਫਰੀ ਵਧੂਗੀ ਹੌਲੀ ਹੌਲੀ, ਸਕੂਲਾਂ ਕਾਲਜਾਂ ਦੇ ਵਿੱਚ ਵੀ ਹੁਣ ਸਾਡੇ ਬੱਚੇ ਆਉਣ ਲੱਗ ਗਏ। ਜੇ ਇਸ ਤਰ੍ਹਾਂ ਹੀ ਗੈਂਗਸਟਰਾਂ ਦੀਆਂ ਇੰਟਰਵਿਊਆਂ ਚੱਲਦੀਆਂ ਰਹੀਆਂ ਤਾਂ ਇਹ ਪ੍ਰਭਾਵ ਪੈਣਾ ਉਹਨਾਂ ਦੇ ਉੱਤੇ। ਬਾਕੀ ਤੁਸੀਂ ਸਿਆਣੇ ਹੀ ਹੋ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।